ਮਨੁੱਖ ਹੈ ਜਿਹੜਾ, ਉਹ ਭੀੜ ਤੋਂ ਵੀ ਪ੍ਰਭਾਵਿਤ ਹੁੰਦਾ, ਇਕੱਠ ਤੋਂ ਪ੍ਰਭਾਵਿਤ ਹੁੰਦਾ, ਪਰ ਬਹੁਤੇ ਵੱਡੇ ਇਕੱਠਾਂ ਦੇ ਵਿੱਚ ਜਗਿਆਸੂ ਬੰਦੇ ਨਹੀਂ ਹੁੰਦੇ। ਉਹ ਮਨੁੱਖ ਮਨ ਪਰਚਾਵੇ ਵਾਲੇ ਹੀ ਇਕੱਠੇ ਹੋਏ ਹੁੰਦੇ ਤੇ ਧਰਮ ਦੇ ਕਰਮ ਕਰ ਰਹੇ ਹੁੰਦੇ ਆ ਜਾਂ ਧਰਮ ਦੇ ਨਾਮ ਤੇ ਕਰਮ ਕਾਂਡ ਕਰ ਰਹੇ ਹੁੰਦੇ ਆ। ਭਗਤ ਕਬੀਰ ਜੀ ਦੇ ਬਚਨ ਹੈ, ਕਬੀਰ ਜਿਹ ਮਾਰਗ ਪੰਡਤ ਗਏ, ਪਾਛੈ ਪਰੀ ਬਹੀਰ। ਇੱਕ ਅਵਘਟ ਘਾਟੀ RAM ਕੀ, ਤਿਹ ਚੜ੍ਹ ਰਹਿਓ ਕਬੀਰ। ਭਗਤ ਕਬੀਰ ਜੀ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਾਪ ਹਾਸਲ ਕਰਨਾ ਹੈ ਤੇ ਜਿਹੜੇ ਰਸਤੇ ਤੇ ਚੱਲ ਕੇ ਅਕਾਲ ਪੁਰਖ ਵਾਹਿਗੁਰੂ ਪ੍ਰਾਪਤ ਹੋਵੇਗਾ, ਉਹ ਤੇ ਕੇਵਲ ਮੈਂ ਇਕੱਲਾ ਤੁਰਿਆ ਜਾ ਰਿਹਾ। ਪਰ ਮਨ ਪਰਚਾਵੇ ਵਾਲੇ ਪਾਸੇ ਭੀੜਾਂ ਇਕੱਠੀਆਂ ਹੋਈਆਂ, ਬਹੁਤ ਵੱਡੇ ਵੱਡੇ ਇਕੱਠ ਹੁੰਦੇ। ਜਿਹ ਮਾਰਗ ਪੰਡਤ ਗਏ, ਪਾਛੈ ਪਰੀ ਬਹੀਰ। ਉਸ ਤਰ੍ਹਾਂ ਦੇ ਲੋਕ ਧਰਮ ਦੇ ਕਰਮ ਕਰ ਰਹੇ ਹੈ, ਜਿਵੇਂ ਦੇ ਧਰਮ ਦੇ ਕਰਮ ਕਰਨ ਦੀ ਗੱਲ ਪੰਡਤ ਪੁਜਾਰੀ ਕਰ ਰਹੇ। ਬਸ ਭੀੜ ਇਕੱਠੀ ਹੋਈ ਹੈ, ਜਗਿਆਸੂ ਨਹੀਂ ਹਨ, ਨਾ ਮਨ ਵਿੱਚ ਕੋਈ ਜਗਿਆਸਾ ਹੈ, ਨਾ ਇਸ ਗੱਲ ਦੀ ਸਮਝ ਹੈ, ਗਿਆਨ ਹੈ ਕਿ ਇਹ ਧਰਮ ਦੇ ਕਰਮ ਅਸੀਂ ਕਰ ਕਿਉਂ ਰਹੇ ਹਾਂ, ਕੀ ਪ੍ਰਾਪਤ ਕਰਨਾ ਚਾਹੁੰਦੇ ਹਾਂ। ਕਈ ਵਾਰੀ ਮਨੁੱਖ ਮਨ ਪਰਚਾਵਾ ਕਰ ਰਿਹਾ ਹੁੰਦਾ, ਧਰਮ ਦੇ ਖੇਤਰ ਵਿੱਚ ਆ ਕੇ ਵੀ ਮਨ ਪਰਚਾਵਾ ਕਰ ਲੈਂਦਾ। ਭਗਤ ਰਵਿਦਾਸ ਜੀ ਦੇ ਜੀਵਨ ਦੇ ਵਿੱਚ ਇੱਕ ਅਹਿਮ ਘਟਨਾ ਹੈ ਜਿਸ ਦਾ ਮੈਂ ਜ਼ਿਕਰ ਕਰਾਂ। ਭਗਤ ਰਵਿਦਾਸ ਜੀ ਜੁੱਤੀਆਂ ਗੰਢਣ ਦਾ ਕੰਮ ਕਰਦੇ, ਆਪਣੀ ਕੱਖਾਂ ਦੀ ਝੌਂਪੜੀ ਦੇ ਵਿੱਚ ਰਹਿੰਦੇ ਆ, ਕੁੱਲੀ ਦੇ ਵਿੱਚ ਰਹਿੰਦੇ ਆ, ਆਪਣੇ ਪਰਿਵਾਰ ਦੇ ਸਮੇਤ, ਤੇ ਆਪਣਾ ਜੁੱਤੀਆਂ ਗੰਢ ਕੇ ਗੁਜ਼ਾਰਾ ਕਰਦੇ। ਉਹਨਾਂ ਦੇ ਘਰ ਦੇ ਵਿੱਚ ਇੱਕ ਗਵਾਲਾ ਆਉਂਦਾ ਰੋਜ਼ ਦੁੱਧ ਪਾਉਣ। ਅੱਜ ਦੇ ਸਮੇਂ ਵਿੱਚ ਆਪਾਂ ਦੋਧੀ ਕਹਿ ਦਿੰਦੇ ਹਾਂ ਵੀ ਦੋਧੀ ਆਉਂਦਾ ਦੁੱਧ ਪਾਉਣ। ਤੇ ਉਸ ਗਵਾਲੇ ਨੇ ਰੋਜ਼ ਹੀ ਆ ਕੇ ਭਗਤ ਰਵਿਦਾਸ ਜੀ ਨੂੰ ਕਹਿਣਾ ਕਿ ਸਾਡੀ ਵੀ ਕਿਤੇ ਅਰਦਾਸ ਕਰ ਦਿਓ ਜੀ, ਸਾਡੇ ਵੀ ਮਨ ਵਿੱਚ ਨਾਮ ਵਸ ਜਾਵੇ, ਅਕਾਲ ਪੁਰਖ ਵਾਹਿਗੁਰੂ ਦੀ ਯਾਦ ਵਸ ਜਾਵੇ। ਕਈ ਵਾਰੀ ਮਨੁੱਖ ਨਾ ਵੈਸੇ ਮਨ ਪਰਚਾਵੇ ਲਈ ਹੀ ਇਹ ਗੱਲਾਂ ਕਹਿੰਦਾ ਹੁੰਦਾ ਵੀ ਜਦੋਂ ਸਾਨੂੰ ਪਤਾ ਜਿਹਾ ਲੱਗ ਜੇ ਵੀ ਆ ਸਾਹਮਣੇ ਵਾਲਾ ਧਾਰਮਿਕ ਜਿਹਾ ਵਿਅਕਤੀ ਹੈ, ਧਰਮ ਦੇ ਨਾਲ ਜੁੜਿਆ ਹੋਇਆ, ਵੀ ਚਲੋ ਚਾਰ ਗੱਲਾਂ ਹੁਣ ਧਰਮ ਦੀਆਂ ਕਰ ਲਓ। ਬੰਦੇ ਦਾ ਉਂਝ ਮਨ ਮੁੱਲ ਨਹੀਂ ਹੁੰਦਾ।
ਕਈ ਵਾਰੀ ਬੰਦਾ ਗ੍ਰੰਥੀ ਨੂੰ ਵੀ ਕਹਿ ਦਿੰਦਾ ਵੀ ਸਾਡੀ ਵੀ ਕਿਤੇ ਅਰਦਾਸ ਕਰ ਦਿਓ ਜੀ, ਅਸੀਂ ਵੀ ਖੰਡੇ ਕੀ ਪੌਲ ਛਕ ਲਈਏ, ਬਾਣੀ ਪੜ੍ਹਨ ਲੱਗ ਜਾਈਏ, ਪਾਠ ਕਰਨ ਲੱਗ ਜਾਈਏ। ਆਮ ਹੀ ਇਹ ਗੱਲਾਂ ਕਹੀਆਂ ਜਾਂਦੀਆਂ, ਇਹ ਉੱਪਰੋਂ ਹੁੰਦੀਆਂ ਗੱਲਾਂ। ਕਈ ਵਾਰੀ ਮਨ ਸਹਿਮਤ ਨਹੀਂ ਹੁੰਦਾ, ਉਹ ਤਾਂ ਇਸ ਤਰ੍ਹਾਂ ਹੁੰਦਾ ਵੀ ਚਲੋ ਸਾਹਮਣੇ ਆ ਜਿਹੜਾ ਮਨੁੱਖ ਇਹੋ ਜਿਹਾ ਆ ਗਿਆ ਵੀ ਇਹ ਇਹੋ ਜਿਹਾ ਕੰਮ ਕਰਦਾ ਜਾਂ ਇਹੋ ਜਿਹੀ ਇਹਦੀ ਸੋਚ ਜੀ ਹੈ, ਉਹ ਜਿਹੀਆਂ ਬੰਦਾ ਗੱਲਾਂ ਕਰ ਲੈਂਦਾ। ਪਰ ਉਂਝ ਮਨ ਹੈ ਜਿਹੜਾ, ਉਹਦੇ ਮਨ ਵਿੱਚ ਕੋਈ ਜਗਿਆਸਾ ਨਹੀਂ ਹੁੰਦੀ ਇਸ ਤਰ੍ਹਾਂ ਦੀ ਵੀ ਅਸੀਂ ਕੋਈ ਰੱਬ ਜੀ ਨਾਲ ਸੁਰਤ ਜੋੜਨੀ ਆ। ਉਹ ਤਾਂ ਵੈਸੇ ਸਾਹਮਣੇ ਕੋਈ ਧਾਰਮਿਕ ਵਿਅਕਤੀ ਆ ਗਿਆ, ਉਦੋਂ ਉਹੋ ਜਿਹੀ ਗੱਲ ਕਰਤੀ। ਭਗਤ ਰਵਿਦਾਸ ਜੀ ਖੁਦਾ ਦੀ ਇਬਾਦਤ ਕਰਨ ਵਾਲੇ ਬੰਦੇ ਆ, ਆਲੇ ਦੁਆਲੇ ਵਿੱਚ ਲੋਕ ਜਾਣਦੇ ਆ ਭਗਤ ਰਵਿਦਾਸ ਜੀ ਕਿਹੋ ਜਿਹੇ। ਤੇ ਉਹ ਦੋਧੀ ਨੇ ਆਉਣਾ ਤੇ ਉਹਨੇ ਵੈਸੇ ਹੀ ਮਨ ਪਰਚਾਵੇ ਲਈ ਕਹਿ ਦੇਣਾ, ਸਾਡੀ ਵੀ ਕਿਤੇ ਮਹਾਰਾਜ ਅੱਗੇ ਅਰਦਾਸ ਕਰੋ ਜੀ, ਸਾਡੇ ਅੰਦਰ ਵੀ ਰੱਬ ਦੀ ਯਾਦ ਵਸ ਜਾਵੇ। ਭਗਤ ਰਵਿਦਾਸ ਜੀ ਨੇ ਉਹਦੀ ਗੱਲ ਨੂੰ ਸੁਣ ਲੈਣਾ ਤੇ ਜਵਾਬ ਕੋਈ ਨਾ ਦੇਣਾ। ਭਗਤ ਰਵਿਦਾਸ ਜੀ ਵੀ ਸਮਝਦੇ ਆ ਵੀ ਮਨ ਵਿੱਚ ਕੋਈ ਜਗਿਆਸਾ ਥੋੜੀ ਹੈ ਇਹਦੇ, ਇਹ ਕੋਈ ਖੁਦਾ ਨੂੰ ਖੋਜਣ ਵਾਲੇ ਪਾਸੇ ਥੋੜੀ ਤੁਰਿਆ ਹੋਇਆ, ਇਹ ਤਾਂ ਵੈਸੇ ਦੁੱਧ ਪਾਉਣ ਆਉਂਦਾ, ਸਾਹਮਣੇ ਜਦੋਂ ਮੈਂ ਦਿਸ ਜਾਂਦਾ ਉਦੋਂ ਗੱਲ ਕਰਨ ਦੇ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਰ ਲੈਂਦਾ, ਮਨ ਪਰਚਾਵੇ ਦੇ ਲਈ ਟਾਈਮ ਪਾਸ ਕਰਨਾ ਹੁੰਦਾ। ਬੰਦਾ ਕਈ ਵਾਰੀ ਧਰਮ ਦੀ ਦੁਨੀਆ ਵਿੱਚ ਆ ਕੇ ਵੀ ਟਾਈਮ ਪਾਸ ਹੀ ਕਰਦਾ ਹੁੰਦਾ ਵੀ ਇਹੋ ਜਿਹੇ ਮਾਹੌਲ ਵਿੱਚ ਆ ਗਏ, ਚਲੋ ਹੁਣ ਟਾਈਮ ਪਾਸ ਤਾਂ ਕਰੋ। ਭਗਤ ਰਵਿਦਾਸ ਜੀ ਨੇ ਕੁਝ ਨਾ ਕਹਿਣਾ ਉਸ ਦੋਧੀ ਨੂੰ। ਅਖੀਰ ਜਦੋਂ ਉਹਨੇ ਇਹ ਗੱਲ ਕਈ ਵਾਰੀ ਦੁਹਰਾਈ ਨਾ, ਵੀ ਬਹੁਤ ਵਾਰੀ ਦੁਹਰਾਤੀ, ਭਗਤ ਰਵਿਦਾਸ ਜੀ ਨੇ ਸੋਚਿਆ ਵੀ ਇਸ ਨੂੰ ਹੁਣ ਜਵਾਬ ਦੇਣਾ ਚਾਹੀਦਾ, ਐਵੇਂ ਕਿਤੇ ਗੱਲ ਹਵਾ ਹਵਾਈ ਨਾ ਹੋ ਜਾਵੇ। ਉਹ ਜਦੋਂ ਅਗਲੇ ਦਿਨ ਦੁੱਧ ਪਾਉਣ ਆਇਆ ਨਾ, ਜਿਹੜੇ ਜੁੱਤੀਆਂ ਗੰਢਣ ਵਾਲੇ ਹੁੰਦੇ ਆ, ਇਹਨਾਂ ਦੇ ਕੋਲ ਜੋ ਸੰਦ ਹੁੰਦੇ ਆ ਜੁੱਤੀਆਂ ਬਣਾਉਣ ਦੇ ਲਈ ਛੋਟੇ ਛੋਟੇ, ਉਹ ਪਾਣੀ ਵਿੱਚ ਡੁਬੋ ਕੇ ਰੱਖਦੇ ਆ। ਇੱਕ ਭਾਂਡੇ ਵਿੱਚ ਪਾਣੀ ਪਾਇਆ ਹੁੰਦਾ, ਉਹਦੇ ਵਿੱਚ ਚੰਮ ਵੀ ਡੁਬੋਇਆ ਜਾਂਦਾ, ਕਈ ਵਾਰੀ ਸੰਦ ਵੀ ਡੁਬੋਏ ਜਾਂਦੇ। ਭਗਤ ਰਵਿਦਾਸ ਜੀ ਨੇ ਉਹ ਭਾਂਡਾ ਜਿਹੜਾ ਲਿਬੜਿਆ ਜਿਹਾ ਹੋਇਆ, ਉਹ ਅੱਗੇ ਕਰ ਦਿੱਤਾ ਦੋਧੀ ਦੇ ਵੀ ਇਹਦੇ ਵਿੱਚ ਦੁੱਧ ਪਾ ਦੇ। ਦੋਧੀ ਕਹਿੰਦਾ ਵੀ ਇਹਦੇ ਵਿੱਚ ਨਹੀਂ ਦੁੱਧ ਪੈਣਾ, ਇਹ ਤਾਂ ਭਾਂਡੇ ਹੀ ਬਹੁਤ ਖਰਾਬ ਹੈ, ਇਹ ਭਾਂਡੇ ਵਿੱਚ ਤਾਂ ਦੁੱਧ ਨੇ ਖਰਾਬ ਹੋ ਜਾਣਾ, ਇਹਦੇ ਵਿੱਚ ਤਾਂ ਚਮੜੇ ਦੀ ਸਮੈਲ ਆ ਰਹੀ ਹੈ, ਇਹ ਜੇ ਇਹਨੂੰ ਸਾਫ਼ ਵੀ ਕਰੀਏ ਫਿਰ ਵੀ ਸਮੈਲ ਆਉਂਦੀ ਹੈ ਇਹਦੇ ਵਿੱਚ, ਇਹਦੇ ਵਿੱਚ ਤਾਂ ਦੁੱਧ ਹੈ ਖਰਾਬ ਹੋ ਜਾਣਾ, ਇਹਦੇ ਵਿੱਚ ਦੁੱਧ ਨਹੀਂ ਟਿਕੇਗਾ, ਕਿਉਂਕਿ ਬਰਤਨ ਹੈ ਉਹ ਮੈਲਾ ਹੈ, ਭਾਂਡਾ ਹੈ ਜਿਹੜਾ ਉਹ ਖਰਾਬ ਹੈ।
ਭਗਤ ਰਵਿਦਾਸ ਜੀ ਨੇ ਜਵਾਬ ਦਿੱਤਾ, ਕਹਿੰਦਾ ਵੀ ਅਸਲ ਦੇ ਵਿੱਚ ਮੈਨੂੰ ਵੀ ਪਤਾ ਇਹਦੇ ਵਿੱਚ ਦੁੱਧ ਨੇ ਖਰਾਬ ਹੋਣਾ, ਪਰ ਮੈਂ ਤਾਂ ਤੇਰੀ ਗੱਲ ਦਾ ਜਵਾਬ ਦੇਣਾ ਚਾਹੁੰਦਾ। ਜਿਵੇਂ ਤੂੰ ਇਸ ਗੱਲ ਨੂੰ ਸਮਝਦਾ ਹੈ ਨਾ ਕਿ ਭਾਂਡੇ ਦੇ ਵਿੱਚ ਦੁੱਧ ਖਰਾਬ ਹੋਵੇਗਾ ਜੇ ਇਹਦੇ ਵਿੱਚ ਪਾ ਦਿੱਤਾ, ਤੇ ਤੂੰ ਹਰ ਰੋਜ਼ ਆ ਕੇ ਮੈਨੂੰ ਇਹ ਗੱਲ ਕਹਿਣਾ ਕਿ ਤੁਸੀਂ ਮੇਰੇ ਲਈ ਅਰਦਾਸ ਕਰੋ ਤਾਂ ਕਿ ਮੇਰੇ ਹਿਰਦੇ ਵਿੱਚ ਵੀ ਰੱਬ ਦੀ ਯਾਦ ਵਸ ਜਾਵੇ, ਨਾਮ ਵਸ ਜਾਵੇ, ਤਾਂ ਇਹ ਉਸੇ ਗੱਲ ਦਾ ਜਵਾਬ ਹੈ ਵੀ ਜਿਹੜਾ ਤੇਰਾ ਮਨ ਹਿਰਦਾ ਰੂਪੀ ਭਾਂਡਾ ਹੈ ਨਾ, ਉਹ ਵੀ ਵਿਕਾਰਾਂ ਦੇ ਨਾਲ ਮੈਲਾ ਹੋਇਆ ਪਿਆ, ਉਹਨੂੰ ਸਾਫ਼ ਕਰ ਲੈ, ਰੱਬ ਦੀ ਯਾਦ ਆਪਣੇ ਆਪ ਹੀ ਟਿਕ ਜਾਵੇਗੀ। ਉਹਦੇ ਲਈ ਮਿਹਨਤ ਨਹੀਂ ਕਰਨੀ ਪਵੇਗੀ, ਉਹਦੇ ਲਈ ਕੋਈ ਅਰਦਾਸ ਨਹੀਂ ਕਰਨੀ ਪਵੇਗੀ। ਜਿਵੇਂ ਦੁੱਧ ਨੂੰ ਸੰਭਾਲ ਕੇ ਰੱਖਣ ਦੇ ਲਈ ਇੱਕ ਔਰਤ ਹੈ ਜਿਹੜੀ, ਉਹ ਮਿਹਨਤ ਕਰਦੀ ਹੈ, ਭਾਂਡੇ ਨੂੰ ਚੰਗੀ ਤਰ੍ਹਾਂ ਸਾਫ਼ ਕਰਦੀ ਹੈ, ਧੁੱਪ ਵੀ ਲਵਾਉਂਦੀ ਹੈ। ਕਈ ਵਾਰੀ ਭਾਂਡਾ ਸਾਫ਼ ਹੋ ਜਾਵੇ ਨਾ ਤੇ ਲੱਸੀ ਦੀ ਸਮੈਲ ਆਉਂਦੀ ਹੋਵੇ ਤੇ ਉਹਨੂੰ ਧੁੱਪੇ ਰੱਖਿਆ ਜਾਂਦਾ ਵੀ ਤਾਂ ਕਿ ਇਹ ਲੱਸੀ ਦੀ ਸਮੈਲ ਵੀ ਨਾ ਰਹੇ, ਨਹੀਂ ਦੁੱਧ ਹੈ ਜਿਹੜਾ ਉਹ ਖਰਾਬ ਹੋ ਜਾਣਾ, ਪਾਟ ਜਾਣਾ ਹੈਗਾ, ਉਹਨੇ ਜੰਮ ਜਾਣਾ ਹੈ। ਜਿਵੇਂ ਇੱਕ ਔਰਤ ਮਿਹਨਤ ਕਰਦੀ ਹੈ ਨਾ, ਭਾਂਡੇ ਨੂੰ ਸਾਫ਼ ਕਰਦੀ, ਇਸੇ ਤਰ੍ਹਾਂ ਤੂੰ ਆਪਣੇ ਮਨ ਨੂੰ ਸਾਫ਼ ਤਾਂ ਕਰਨਾ, ਹਿਰਦੇ ਨੂੰ, ਤੇ ਉਹ ਹਿਰਦੇ ਨੂੰ ਸਾਫ਼ ਕਰਨ ਦੇ ਲਈ ਮਿਹਨਤ ਤਾਂ ਕਰਨੀ ਪਵੇਗੀ ਨਾ। ਸਮਰਪਿਤ ਭਾਵਨਾ ਹੋਣੀ ਚਾਹੀਦੀ ਹੈ, ਸਮਰਪਣ ਹੋ ਕੇ ਹੀ ਮਿਹਨਤ ਕੀਤੀ ਜਾਂਦੀ ਹੈ। ਆਪਾਂ ਕੁਝ ਵੀ ਪ੍ਰਾਪਤ ਕਰਨਾ ਚਾਹੁੰਦੇ ਆ, ਕਿਸੇ ਚੀਜ਼ ਨੂੰ ਲੱਭਣਾ ਚਾਹੁੰਦੇ ਆ, ਪ੍ਰਾਪਤ ਕਰਨਾ ਚਾਹੁੰਦੇ ਆ, ਮਿਹਨਤ ਤਾਂ ਕਰਦੇ ਆ ਨਾ। ਦੁਨਿਆਵੀ ਤੌਰ ਤੇ ਕੁਝ ਵੀ ਚਾਹੀਦਾ, ਉਹਦੇ ਲਈ ਮਿਹਨਤ ਤਾਂ ਕੀਤੀ ਜਾਂਦੀ ਹੈ। ਕੁਝ ਸਮਾਂ ਜ਼ਿੰਦਗੀ ਦਾ ਸਮਰਪਿਤ ਕਰਨਾ ਪੈਂਦਾ ਉਸ ਪਾਸੇ। ਜੇ ਅਸੀਂ ਦੁੱਧ ਨੂੰ ਵੀ ਸੰਭਾਲ ਕੇ ਰੱਖਣਾ ਹੈ, ਪਹਿਲਾਂ ਰਿੜਕਣਾ ਸਾਫ਼ ਕਰਦੇ ਆ, 15-20 ਮਿੰਟ ਉਹਦੇ ਉੱਪਰ ਖਰਚ ਕੀਤੇ ਜਾਂਦੇ ਆ, ਫਿਰ ਧੁੱਪ ਲਵਾਈ ਜਾਂਦੀ ਹੈ। ਘਰ ਦੇ ਵਿੱਚ ਆਪਾਂ ਵੇਖਦੇ ਆ ਔਰਤਾਂ ਭੋਜਨ ਦੀ ਸੰਭਾਲ ਕਰਦੀਆਂ, ਕਿੰਨੇ ਕਿੰਨੇ ਘੰਟਾ ਸਮਾਂ ਜਿਹੜਾ ਰਸੋਈ ਨੂੰ ਦਿੱਤਾ ਜਾਂਦਾ, ਮਿਹਨਤ ਕੀਤੀ ਜਾਂਦੀ। ਭਗਤ ਰਵਿਦਾਸ ਜੀ ਕਹਿੰਦੇ ਤੂੰ ਚਾਹੁੰਨਾ ਹੈ ਰੱਬ ਮੇਰੇ ਹਿਰਦੇ ਵਿੱਚ ਵਸ ਜਾਵੇ, ਉਹਦੀ ਯਾਦ ਹਿਰਦੇ ਵਿੱਚ ਟਿਕ ਜਾਵੇ, ਮਿਹਨਤ ਤਾਂ ਕਰਨਾ। ਹਵਾ ਹਵਾਈ ਗੱਲਾਂ ਕਿਉਂ ਕਰਦਾ, ਮਨ ਪਰਚਾਵੇ ਲਈ ਕਿਉਂ ਗੱਲਾਂ ਕਰਦਾ? ਤੇਰੇ ਮਨ ਵਿੱਚ ਕੋਈ ਤਮੰਨਾ ਨਹੀਂ ਹੈ ਰੱਬ ਦਾ ਨਾਮ ਮੇਰੇ ਹਿਰਦੇ ਵਿੱਚ ਵਸ ਜਾਵੇ। ਉਹ ਤਾਂ ਤੂੰ ਵੈਸੇ ਹੀ ਕਹਿ ਦਿੰਦਾ ਇੱਥੇ ਆ ਕੇ ਵੀ ਸਾਡੀ ਵੀ ਅਰਦਾਸ ਕਰ ਦਿਓ ਜੀ, ਕਿਤੇ ਸਾਡੀ ਵੀ ਸੁਰਤ ਵਾਹਿਗੁਰੂ ਨਾਲ ਜੁੜ ਜੇ ਜਾਂ ਸਾਡੇ ਹਿਰਦੇ ਵਿੱਚ ਵੀ ਨਾਮ ਵਸ ਜਾਵੇ। ਇਸ ਤਰ੍ਹਾਂ ਨਹੀਂ ਹੋਵੇਗਾ।
ਪਹਿਲਾਂ ਤਾਂ ਆਪਣੇ ਮਨ ਵਿੱਚ ਜਗਿਆਸਾ ਪੈਦਾ ਕਰਨੀ ਪਵੇਗੀ। ਸਾਨੂੰ ਮਹਿਸੂਸ ਹੋਣਾ ਚਾਹੀਦਾ ਕਿ ਮੈਨੂੰ ਆਹ ਚੀਜ਼ ਚਾਹੀਦੀ ਹੀ ਚਾਹੀਦੀ ਹੈ। ਘਾਟ ਮਹਿਸੂਸ ਹੋਵੇਗੀ, ਬੰਦਾ ਉਹਨੂੰ ਪ੍ਰਾਪਤ ਕਰਨ ਦੇ ਲਈ ਸਮਰਪਿਤ ਹੋਵੇਗਾ, ਮਿਹਨਤ ਕਰੇਗਾ। ਇਹ ਤਰੀਕਾ ਹੈ ਇੱਕ। ਭਗਤ ਕਬੀਰ ਜੀ ਕਹਿ ਰਹੇ ਹੈ, ਕਬੀਰ ਜਾ ਕੋ ਖੋਜਤੇ, ਜਿਸ ਅਕਾਲ ਪੁਰਖ ਵਾਹਿਗੁਰੂ ਨੂੰ ਮੈਂ ਪ੍ਰਾਪਤ ਕਰਨਾ ਚਾਹੁੰਦਾ ਸੀ ਤੇ ਉਹਦੇ ਲਈ ਮੈਂ ਖੋਜ ਕਰ ਰਿਹਾ ਸੀ, ਆਪਣਾ ਆਪ ਸਮਰਪਿਤ ਕੀਤਾ ਹੋਇਆ ਸੀ। ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ, ਉਹ ਮੈਂ ਪ੍ਰਾਪਤ ਕਰ ਲਈ। ਅਬ ਤੋ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, RAM Kabira ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਮੈਂ ਰੱਬ ਜੀ ਵਿੱਚ ਲੀਨ ਹੋ ਗਿਆ ਹਾਂ, ਬੂੰਦ ਸਾਗਰ ਦੇ ਵਿੱਚ ਮਿਲ ਗਈ ਹੈ।